Punjab sarkar ਖੜ ਗਈ।
ਲਾ ਦੋ ਧੱਕਾ।
Punjab sarkar ਖੜ ਗਈ।
ਲਾ ਦੋ ਧੱਕਾ।
ਨੌਵੇਂ ਮਹੀਨੇ ਦਾ ਚੈੱਕ ਆ ਗਿਆ, 10ਵੇਂ ਦਾ ਆ ਗਿਆ। ਉਹ ਵੀ ਅਸੀਂ ਮਿੰਨਤਾਂ ਕਰਕੇ ਲਿੱਤੀਆਂ, ਜਿਵੇਂ ਭੀਖ ਮੰਗਦੇ ਹੁੰਦੇ ਆ। ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵਾਂ, ਮੈਂ DGP ਨੂੰ ਦੱਸਣਾ ਚਾਹੁੰਦਾ ਵਾਂ ਵੀ ਬਹੁਤ ਵੱਡਾ ਸਕੈਮ ਹੋ ਰਿਹਾ ਵਾ। ਘਰੇਲੂ ਗੱਡੀਆਂ ਜਿਹੜੇ ਘਰਾਂ ਵਿੱਚ ਪਾਈਆਂ ਹੋਈਆਂ ਨੇ, ਉਹਨਾਂ ਦੇ ਰਿਸ਼ਤੇਦਾਰ ਤੇ ਆਪ ਖੜੇ ਗੱਡੀਆਂ ਦੇ ਪੈਸੇ ਲੈ ਰਹੇ ਨੇ। ਅਸੀਂ ਹੱਥ ਜੋੜ ਲਏ, ਪਰ ਅਫਸਰਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਗੱਡੀ DC ਦਫ਼ਤਰ ਲੱਗੀ ਹੋਈ ਆ। ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ ਕਿਰਾ, ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ, ਬਹਾਨੇ ਬਣਾਉਂਦੇ ਨੇ ਕਿਰਾ। ਗੱਡੀ ਨੂੰ ਵਗਾਰਾ ਵੀ ਬਹੁਤ ਨੇ ਕਿਰਾ, ਕਦੇ ਕਿੱਧਰ ਨੂੰ ਤੋਰ ਦਿੰਦੇ ਆ। ਅਫਸਰ ਕਹਿੰਦੇ ਇੱਧਰ ਜਾਣਾ ਜੀ, ਉਹ ਦੇਖਦੇ ਨਹੀਂ ਆ ਵੀ ਇਹ 'ਚ ਤੇਲ ਹੈ ਨਹੀਂ ਕਿਰਾ। Punjab sarkar ਖੜ ਗਈ।
ਲਾ ਦੋ ਧੱਕਾ।
Punjab sarkar ਖੜ ਗਈ।
ਲਾ ਦੋ ਧੱਕਾ।
ਹੁਣੇ ਹੁਣੇ ਦਸੰਬਰ ਦੇ ਵਿੱਚ 5000 punjab sarkar ਦਾ ਟੈਕਸ ਭਰਿਆ ਵਾ। ਟੈਕਸ ਵਾਲੀ ਗੱਡੀ ਆ, ਆਹ ਘਰੇਲੂ ਚਲਾਈ ਜਾਂਦੇ ਆ। ਐਜੇ ਮੈਡਮ ਨੇ ਕਹਿੰਦੀ ਗੱਡੀ ਤੁਹਾਡੀ ਇੱਥੇ ਲੱਗੀ ਹੋਈ ਆ। ਮੈਂ ਕਿਹਾ ਜੀ ਅਫਸਰ ਬਹਿ ਕੇ ਜਾਂਦੇ ਆ। ਪੌਣੇ 4 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਮੈਂ ਬੈਂਕ ਦੀ ਕਿਸ਼ਤਾਂ ਨਹੀਂ ਭਰਾ ਸਕਿਆ, ਮੇਰਾ ਸਿਬਲ ਡਾਊਨ ਹੋ ਗਿਆ। ਹਜੇ ਤੱਕ ਪੈਸੇ ਲੈਣ ਦਾ ਮੂੰਹ ਮੱਥਾ ਨਹੀਂ ਬਣਿਆ। Punjab sarkar ਖੜ ਗਈ।
ਲਾ ਦੋ ਧੱਕਾ।
Punjab sarkar ਖੜ ਗਈ।
ਲਾ ਦੋ ਧੱਕਾ।
ਤੁਸੀਂ ਦੇਖੋ ਭਾਈ, ਡਰਾਈਵਰ ਨੇ ਵੀ ਰੋਟੀ ਖਾਣੀ ਆ। ਤੇ ਵਿੱਕੀ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਸਰਕਾਰ ਬੇਕਾਰ ਆ, ਸਰਕਾਰ ਬੇਕਾਰ ਆ। ਤਿੰਨ ਤਿੰਨ ਮਹੀਨੇ ਤੋਂ ਕਹਿੰਦਾ ਸਾਡੀਆਂ ਨਹੀਂ ਆਈਆਂ ਤਨਖਾਹ, ਬਾਕੀ ਸਾਰੇ ਗੱਡੀਆਂ ਦੀ ਪੇਮੈਂਟਾਂ ਆ ਚੁੱਕੀਆਂ ਨੇ ਕਿਰਾ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਗਵੰਤ ਮਾਨ ਤੇ DGP ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆ ਮੈਂ ਵੀਡੀਓ ਬਣਾਉਣੀ ਨਹੀਂ ਸੀ, ਆ ਮੇਰਾ ਨਿੱਜੀ ਮਸਲਾ ਵਾ, ਮੇਰੇ ਕਰਮ ਮਾੜੇ ਆ। ਆਹ ਗੱਡੀ ਨੌਵੇਂ ਮਹੀਨੇ ਸਿਵਲ ਸਰਜਨ ਦਫ਼ਤਰ ਲੱਗੀ ਸੀਗੀ ਗਾ। ਉੱਥੇ ਹੈਗਾ ਵਿੱਕੀ, ਉਹਦਾ ਨਾਮ ਪੱਕਾ ਵਿਕਾਸ ਜੁੜੇਜਾ।
ਵਿਕਾਸ ਜੁਨੇਜਾ। ਜੁਨੇਜਾ। ਜੁਨੇਜਾ।
ਉਹਦਾ ਨਾਮ ਆ ਵਿਕਾਸ ਜਡੇਜਾ ਉਹਦਾ ਨਾਮ। ਗੱਡੀ ਇਹਨੇ ਲਵਾਈ ਸੀਗੀ। ਨੌਵੇਂ ਮਹੀਨੇ ਦਾ ਚੈੱਕ ਆ ਗਿਆ, 10ਵੇਂ ਦਾ ਆ ਗਿਆ। ਉਹ ਵੀ ਅਸੀਂ ਮਿੰਨਤਾਂ ਕਰਕੇ ਲਿੱਤੀਆਂ, ਜਿਵੇਂ ਭੀਖ ਮੰਗਦੇ ਹੁੰਦੇ ਆ। ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵਾਂ, ਮੈਂ DGP ਨੂੰ ਦੱਸਣਾ ਚਾਹੁੰਦਾ ਵਾਂ ਵੀ ਬਹੁਤ ਵੱਡਾ ਸਕੈਮ ਹੋ ਰਿਹਾ ਵਾ। ਘਰੇਲੂ ਗੱਡੀਆਂ ਜਿਹੜੇ ਘਰਾਂ ਵਿੱਚ ਪਾਈਆਂ ਹੋਈਆਂ ਨੇ, ਉਹਨਾਂ ਦੇ ਰਿਸ਼ਤੇਦਾਰ ਤੇ ਆਪ ਖੜੇ ਗੱਡੀਆਂ ਦੇ ਪੈਸੇ ਲੈ ਰਹੇ ਨੇ। ਮੈਂ ADC ਸਾਹਿਬ ਨੂੰ ਵੀ ਦੱਸਿਆ, ਪਰ ਮੇਰੀ ਪੇਮੈਂਟ ਨਹੀਂ ਆ ਰਹੀ ਕਿਰਾ। 4 ਮਹੀਨੇ ਹੋ ਗਏ ਲਗਭਗ ਹੋਣ ਵਾਲੇ ਹੋ ਗਏ, ਪੇਮੈਂਟ ਨਹੀਂ ਆ ਰਹੀ। ਅਸੀਂ ਹੱਥ ਜੋੜ ਲਏ, ਪਰ ਅਫਸਰਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਗੱਡੀ DC ਦਫ਼ਤਰ ਲੱਗੀ ਹੋਈ ਆ। ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ ਕਿਰਾ, ਸਾਡੇ ਤੋਂ ਕਾਗਜ਼ ਲੈ ਲੈਂਦੇ ਨੇ, ਬਹਾਨੇ ਬਣਾਉਂਦੇ ਨੇ ਕਿਰਾ। ਗੱਡੀ ਨੂੰ ਵਗਾਰਾ ਵੀ ਬਹੁਤ ਨੇ ਕਿਰਾ, ਕਦੇ ਕਿੱਧਰ ਨੂੰ ਤੋਰ ਦਿੰਦੇ ਆ। ਅਫਸਰ ਕਹਿੰਦੇ ਇੱਧਰ ਜਾਣਾ ਜੀ, ਉਹ ਦੇਖਦੇ ਨਹੀਂ ਆ ਵੀ ਇਹ 'ਚ ਤੇਲ ਹੈ ਨਹੀਂ ਕਿਰਾ।
ਡਰਾਈਵਰ ਦੀ ਤਨਖਾਹ ਨਹੀਂ ਦਿੱਤੀ ਗਈ। ਮੈਂ ਹੁਣੇ ਹੁਣੇ ਦਸੰਬਰ ਦੇ ਵਿੱਚ 5000 punjab sarkar ਦਾ ਟੈਕਸ ਭਰਿਆ ਵਾ। ਟੈਕਸ ਵਾਲੀ ਗੱਡੀ ਆ, ਆਹ ਘਰੇਲੂ ਚਲਾਈ ਜਾਂਦੇ ਆ। ਜਿਹੜਾ ਉੱਥੇ ਵਿੱਕੀ ਹੈਗਾ ਵਾ, ਵਿਕਾਸ ਜਿਹੜਾ ਜਡੇਜਾ ਹੈਗਾ, ਉਹਨੇ ਬਹੁਤ ਪਰੇਸ਼ਾਨ ਕੀਤਾ। ADC ਮੂਹਰੇ ਵੀ ਮੈਂ ਬਹਿ ਕੇ ਹੱਥ ਜੋੜੇ, ਪੈਰ ਫੜੇ ਤੇ ਦੋ ਦੋ ADC ਨੂੰ ਕਹਿ ਲਿਆ, ਇੱਕ SDM ma'am ਨੂੰ ਕਹਿ ਲਿਆ, ਪਰ ਕਿਸੇ ਦੇ ਪੱਲੇ ਕੁਛ ਨਹੀਂ ਆ, ਕਿਉਂਕਿ ਆਹ ਬੰਦਾ ਹੈਗਾ ਵਾ ਜਿਹੜਾ ਆਹ ਨਾ ਵੀ ਇਹਨਾਂ ਦੀ ਵਗਾਰਾਂ ਪੂਰੀਆਂ ਕਰਦਾ, ਇਹਨਾਂ ਦੀ ਵਗਾਰਾਂ ਪੂਰਾ ਕਰਦਾ। ਮੈਨੂੰ ਤਾਂ ਯਾਨੀ ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ ਵਾ। ਅੱਜ ਵੀ ਗੱਲ ਹੋਈ ਆ, ਕਹਿੰਦੇ ਜੀ SDM ma'am ਨੇ ਕਹਿੰਦੇ ਗੱਡੀ ਤੁਹਾਡੀ ਇੱਥੇ ਲੱਗੀ ਹੋਈ ਆ। ਮੈਂ ਕਿਹਾ ਜੀ ਅਫਸਰ ਬਹਿ ਕੇ ਜਾਂਦੇ ਆ। ਪੌਣੇ 4 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਮੈਂ ਬੈਂਕ ਦੀ ਕਿਸ਼ਤਾਂ ਨਹੀਂ ਭਰਾ ਸਕਿਆ, ਮੇਰਾ ਸਿਬਲ ਡਾਊਨ ਹੋ ਗਿਆ। ਹਜੇ ਤੱਕ ਪੈਸੇ ਲੈਣ ਦਾ ਮੂੰਹ ਮੱਥਾ ਨਹੀਂ ਬਣਿਆ ਵੀ ਮੂੰਹ ਮੱਥਾ ਕਿਵੇਂ ਬਣੂਗਾ ਅਗਲਾ। ਅਸੀਂ ਦੋ ਦੋ ADC, CID ਨੂੰ ਲੰਮੇ ਸਮੇਂ ਤੋਂ ਮੈਂ ਮੈਸੇਜ ਵੀ ਪਾਏ WhatsApp ਤੇ, ਜਾ ਕੇ ਮੈਂ ਮਿਲਿਆ ਵੀ ਆ, ਮੈਂ ਰੋਇਆ ਵੀ ਆ, ਮੇਰੀ ਫਰਿਆਦ ਕਿਸੇ ਨੇ ਨਹੀਂ ਸੁਣੀ ਗਈ। ਮੈਂ ਆਹ ਵੀ ਅਫਸਰਾਂ ਨੂੰ ਆਖਿਆ ਸੀਗਾ, ਮੈਂ ਕਿਹਾ ਵੀ DC ਸਾਹਿਬ ਨੂੰ ਬੇਨਤੀ ਕਰ ਦਿਓ ਵੀ ਬਾਅਦ ਚ ਬਦਨਾਮੀ ਹੋਊਗੀ ਕਿਰਾ। ਆਹ ਮੈਂ DC ਸਾਹਿਬ ਨੂੰ ਇੱਕ ਦੋ ਵਾਰੀ ਮਿਲਣ ਵੀ ਗਿਆ ਵਾਂ, ਪਰ ਵਿੱਕੀ ਗੋਲ ਮੋਲ ਗੱਲ ਕਰਕੇ ਉੱਥੇ ਮਿਲਣ ਨਹੀਂ ਦਿੰਦਾ। ਮੈਂ ਇੱਕ ਦਿਨ ਮੇਲ ਵੀ ਪਾਈ ਸੀਗੀ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਵਾਂ। ਅੱਜ ਮੈਂ ਇਹਦੀ DGP ਨੂੰ ਸ਼ਿਕਾਇਤ ਵੀ ਕਰੂੰਗਾ, DC ਨੂੰ ਵੀ ਸ਼ਿਕਾਇਤ ਕਰੂੰਗਾ ਤੇ ਪੇਮੈਂਟ ਕੋਈ ਗੱਲ ਨਹੀਂ ਆ, ਪੇਮੈਂਟ ਹੁਣ ਟੀਟੂ ਬਾਣੀਆ ਲੈ ਲੂਗਾ, ਪੇਮੈਂਟ ਨਹੀਂ ਮੈਂ ਛੱਡਦਾ, ਸਿੱਧੀ ਗੱਲ ਦੱਸਾਂ ਤੁਹਾਨੂੰ। ਅਫਸਰ ਬਹਿ ਜਾਂਦੇ ਆ ਤੇ ਕਦੇ ਕਹਿੰਦੇ ਗੱਡੀ ਇੱਧਰ ਲੈ ਜਾਓ। ਤੁਸੀਂ ਦੇਖੋ ਭਾਈ, ਡਰਾਈਵਰ ਨੇ ਵੀ ਰੋਟੀ ਖਾਣੀ ਆ। ਤੇ ਵਿੱਕੀ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਸਰਕਾਰ ਬੇਕਾਰ ਆ, ਸਰਕਾਰ ਬੇਕਾਰ ਆ, ਤਿੰਨ ਤਿੰਨ ਮਹੀਨੇ ਤੋਂ ਕਹਿੰਦਾ ਸਾਡੀਆਂ ਨਹੀਂ ਆਈਆਂ ਤਨਖਾਹ। ਬਾਕੀ ਸਾਰੇ ਗੱਡੀਆਂ ਦੀ ਪੇਮੈਂਟਾਂ ਆ ਚੁੱਕੀਆਂ ਨੇ ਕਿਰਾ, ਸਾਰੇ ਦੀ ਪੇਮੈਂਟਾਂ ਆ ਚੁੱਕੀਆਂ ਨੇ, ਸਾਡੀ ਵਾਲੀ ਤੇ ਨਹੀਂ ਆਉਂਦੀ। ਅਸਲ ਤੁਹਾਨੂੰ ਪਤਾ ਹੀ ਆ ਵੀ ਕਿਉਂ ਨਹੀਂ ਆਉਂਦੀ, ਸਮਝੋ ਤੁਸੀਂ ਕਿਰਾ। ਅੱਜ punjab sarkar ਖੜ੍ਹ ਗਈ ਆ, ਤੇਲ 'ਚ ਹੈ ਨਹੀਂ, ਮੰਗ ਮੰਗ ਅਸੀਂ ਹੰਭ ਗਏ ਆ। ਤੇ ਮੈਂ ਕਿਹਾ ਭਾਈ ਚਲੋ ਫੇਰ ਕਿਰਾ, ਚੱਲਣ ਦਿਓ ਕਿਰਾ। ਬਾਕੀ ਮੈਂ RTI ਵੀ ਪਾਊਂਗਾ, ਕਿੰਨੀਆਂ ਗੱਡੀਆਂ ਚੱਲਦੀਆਂ ਨੇ, ਕਿਹਦੀਆਂ ਗੱਡੀਆਂ ਚੱਲਦੀਆਂ ਨੇ। ਜਿਹੜਾ ਵੀ ਅਫਸਰ ਆਉਂਦਾ ਗੱਡੀ ਲੈ ਕੇ, ਆਪਦੀ ਪਾ ਕੇ ਪੈਸੇ ਲੈ ਕੇ, ਖੜ੍ਹੀ ਗੱਡੀ ਦੇ ਪੈਸੇ ਲਈ ਜਾਂਦਾ। CID ਨੂੰ ਵੀ ਪਤਾ ਵਾ, ADC ਨੂੰ ਵੀ ਪਤਾ ਵਾ, ਅਗਲਾ ਬੋਲਦਾ ਹੈ ਨਹੀਂ। ਅਗਲਾ ਕਹਿੰਦਾ ਅਸੀਂ ਕੀ ਲੈਣਾ, ਅਸੀਂ ਕੀ ਲੈਣਾ। ਬਹੁਤ ਵੱਡਾ ਭ੍ਰਿਸ਼ਟਾਚਾਰ ਹੋ ਰਿਹਾ ਵਾ। ਆਹ ਜਿਹੜਾ ਵਿੱਕੀ ਆ, ਆਹ DGI ਤੋਂ ਵੱਡਾ ਯਾਨੀ ਨਿਕਲੂਗਾ ਅਗਲਾ। ਇਹਦੇ ਜੇ ਘਰ ਦੇ ਪੈਸਿਆਂ ਦੀ ਜਾਂਚ ਕੀਤੀ ਜਾਵੇ। ਮੈਂ ਕੋਈ ਗੱਲ ਨਹੀਂ ਆ, ਮੈਂ ਬਥੇਰੀਆਂ ਮਿੰਨਤਾਂ ਕਰ ਲਈਆਂ, ਹੁਣ ਮੈਂ ਮਿੰਨਤਾਂ ਕਰ ਕਰਕੇ ਹੰਭ ਗਿਆ ਵਾਂ। ਦੋ ਚੈੱਕ ਲਿੱਤੇ ਆ, ਉਹ ਵੀ ਮੈਂ ਭੀਖ ਮੰਗੇ ਵਾਂਗੂ ਲਿੱਤੇ ਆ, ਜਿਵੇਂ ਮੈਂ ਭੀਖ ਮੰਗਦਾ ਹੁੰਦਾ। ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ। ਆਹ ਮੈਂ ਬੜੀ ਅਫਸੋਸ ਨਾਲ ਬੁਲਾ ਰਿਹਾ ਵਾਂ, ਕਿਉਂਕਿ ਇਹ ਮੇਰਾ ਨਿੱਜੀ ਮਸਲਾ।